ਦੇਸੀ ਲਾਲ ਮੱਖੀ ਦਾ ਸਭ ਤੋਂ ਖਤਰਨਾਕ ਮਖਿਆਲ। ਅੱਜ ਮੈਂ ਆਇਆ ਸੀ ਆਪਣੇ ਕੋਲੇ, ਆਹ ਨਾਲ ਮੇਰੀ ਤਾਈ ਖੜੀ ਹੈ ਤੇ ਮੇਰੀ ਨਿਗਾਹ ਪੈ ਗਈ ਇਹਨਾਂ ਦੇ ਇੱਥੇ ਨਾ ਲੱਗਿਆ ਸੀਗਾ। ਮਤਲਬ ਤਾਈ, ਕਾਹਦਾ ਬੂਟਾ ਇਹ?
ਆ ਇਹ ਆਲੂ ਬੁਖਾਰਾ।
ਇਹ ਆਲੂ ਬੁਖਾਰੇ ਦਾ ਬੂਟਾ ਭਰਾਵੋ, ਇਹਦੇ ਵਿੱਚ ਦੇਸੀ ਮਖਿਆਲ ਲੱਗਿਆ ਹੋਇਆ। ਆਹ ਦੇਖੋ ਭਰਾਵੋ, ਜਿਹੜੀ ਅੱਜ ਦੀ ਨਵੀਂ ਪੀੜ੍ਹੀ ਆ, ਉਹਨਾਂ ਦਾ ਮਖਿਆਲ ਦੇਖੀ ਨਹੀਂ ਹੈਗੇ ਸੁੱਖ ਨਾਲ। ਆਹ ਤੁਹਾਨੂੰ ਮਖਿਆਲ ਦਿਖਾਉਣਾ, ਦੇਖੋ ਭਰਾਵੋ, ਇਹਨੂੰ ਕਹਿੰਦੇ ਨੇ ਮਖਿਆਲ। ਇਹ ਦੇਸੀ ਮਖਿਆਲ ਆ ਪੂਰਾ, ਖਤਰਨਾਕ ਬਹੁਤ ਹੁੰਦਾ ਇਹ। ਤੇ ਦੇਖੋ ਭਰਾਵੋ ਕਿੰਨਾ ਘੈਂਟ ਆ, ਹਨਾ? ਤੇ ਡਰ ਵੀ ਲੱਗਦਾ ਵੀ ਲੜ ਨਾ ਜਾਣ ਕਿਤੇ ਮੱਖੀਆਂ। ਤੇ ਦੇਖੋ ਭਰਾਵੋ, ਹਜੇ ਤਾਈ ਕਹਿੰਦੀ ਵੀ ਹਜੇ ਹੁਣੀ ਲੱਗਿਆ ਦੋ ਚਾਰ ਦਿਨਾਂ ਦਾ, ਮਹੀਨੇ ਤੱਕ, ਵੀਹ ਦਿਨਾਂ ਤੱਕ, ਦੋ ਮਹੀਨੇ, ਡੇਢ ਮਹੀਨੇ ਤੱਕ ਰਸ ਭਰ ਜੂਗਾ, ਯਾਨੀ ਕਿ ਦੀਵਾਲੀ ਵੇਲੇ ਇਹ ਚੋਇਆ ਜਾਂਦਾ ਹੁੰਦਾ। ਤੇ ਇਹਨੂੰ ਕਹਿੰਦੇ ਨੇ ਭਰਾਵੋ ਦੇਸੀ ਮਖਿਆਲ, ਤੇ ਬਹੁਤ ਮੁਸ਼ਕਲ ਨਾਲ ਮਿਲਦਾ ਇਹ। ਮੇਰਾ ਨਿਗਾਹ ਪੈ ਗਿਆ, ਮੈਂ ਕਿਹਾ ਆਪਾਂ ਚੱਲ ਇਹਦੀ ਵੀਡੀਓ ਬਣਾ ਕੇ ਪਾਈਏ। ਕਿਵੇਂ ਲੱਗੀ ਭਰਾਵੋ ਵੀਡੀਓ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕੰਮ ਆਉਣ ਵਾਲੀ ਚੀਜ਼ ਆ ਇਹ, ਬਹੁਤ ਗੁਣਾਕਾਰੀ ਹੁੰਦਾ ਮਖਿਆਲ ਇਹਦਾ।